ਹਾਂਜੀ ਵਾਹਿਗੁਰੂ ਜੀ, ਜਿਵੇਂ ਪਹਿਲਾਂ ਭਾਈ ਸਾਹਿਬ ਜੀ ਆਏ ਸੀ, ਗੁਰਿੰਦਰਪਾਲ ਸਿੰਘ ਜੀ ਕਹਿ ਰਹੇ ਸੀ ਕਿ ਅਰਦਾਸ ਨਹੀਂ ਕਰਨੀ। ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਨੇ ਬਹੁਤ ਸੋਹਣਾ ਸਮਝਾਇਆ, ਬਹੁਤ ਵਧੀਆ ਲੱਗਿਆ ਕਿ ਗੁਰੂ ਸਾਹਿਬ ਸਾਹਿਬ ਪਾਤਸ਼ਾਹ ਜੀ ਤਾਂ ਅਰਦਾਸਾਂ ਸੁਣਦੇ ਨੇ। ਵਾਹਿਗੁਰੂ ਜੀ, ਇੱਦਾਂ ਕਦੀ ਨਹੀਂ ਸੋਚਣਾ ਕਿ ਪਾਤਸ਼ਾਹ ਜੀ ਅਰਦਾਸ ਨਹੀਂ ਸੁਣਦੇ ਸਾਡੀ। ਇੱਦਾਂ ਹੀ ਮੈਂ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਜਦੋਂ ਹੀ ਬੈੱਡ ਤੋਂ ਪੈਰ ਥੱਲੇ ਲਾਉਣਾ ਹੁੰਦਾ ਹੈ ਤੇ ਸਾਰੇ ਪਾਤਸ਼ਾਹੀਆਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਸਿੰਘਾਂ ਨੂੰ, ਸਾਰਿਆਂ ਨੂੰ ਫਤਿਹ ਬੁਲਾ ਬੁਲਾਉਂਦੀ ਹਾਂ ਸੁਬਾਹ। ਤੇ ਇੱਕਦਮ ਮਨ ਦੇ ਵਿੱਚ ਆਇਆ ਕਿ ਵਾਹਿਗੁਰੂ ਜੀ ਰੋਜ਼ ਤੁਹਾਨੂੰ ਫਤਿਹ ਬੁਲਾਈ ਦੀ ਹੈ, ਤੁਸੀਂ ਅੱਗੋਂ ਫਤਿਹ ਦਾ ਜਵਾਬ ਹੀ ਨਹੀਂ ਦਿੰਦੇ, ਵੀ ਮੈਂ ਫਤਿਹ ਦਾ ਜਵਾਬ ਦਿਓ ਵਾਹਿਗੁਰੂ ਜੀ। ਵਾਹਿਗੁਰੂ ਜੀ ਅਗਲੇ ਦਿਨ ਕੀ ਹੋਇਆ, ਵਾਹਿਗੁਰੂ ਜੀ ਨੂੰ ਫਤਿਹ ਬੁਲਾਈ, ਸਾਰਿਆਂ ਨੂੰ ਫਤਿਹ ਬੁਲਾਈ, ਅੱਗੋਂ ਵਾਹਿਗੁਰੂ ਜੀ ਜਵਾਬ ਆਇਆ, ਸਾਰੀ ਭਰਮੀ ਭਰਮੀ ਆਵਾਜ਼ ਦੇ ਵਿੱਚ ਸੰਗਤ ਦਾ, ਗੁਰੂ ਪਾਤਸ਼ਾਹ ਜੀ ਦਾ, ਸਾਰਿਆਂ ਦਾ ਜਵਾਬ ਆਇਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸੱਚ ਜਾਣਿਓ, ਪੂਰਾ ਬੋਲ ਕੇ ਜਿਵੇਂ ਆਪਾਂ ਸਾਹਮਣੇ ਕੋਈ ਪਰਸਨ ਨੂੰ ਫਤਿਹ ਬੁਲਾਈ ਹੈ ਤੇ ਉਹਨਾਂ ਸਿੰਘਾਂ ਨੇ ਵੀ ਆਪਾਂ ਨੂੰ ਫਤਿਹ ਬੁਲਾਈ ਹੈ, ਇਸ ਤਰ੍ਹਾਂ ਆਵਾਜ਼ ਆਈ। ਫਿਰ ਦੂਸਰੇ ਦਿਨ ਵੀ ਫਤਿਹ ਬੁਲਾਈ, ਫਤਿਹ ਦਾ ਜਵਾਬ ਫਤਿਹ ਵਿੱਚ ਹੀ ਆਇਆ, ਉੱਦਾਂ ਹੀ ਉਹਨਾਂ ਨੇ ਵੀ ਫਤਿਹ ਬੁਲਾਈ। ਤੀਸਰੇ ਦਿਨ ਫੇਰ ਫਤਿਹ ਬੁਲਾਈ, ਗੁਰੂ ਪਾਤਸ਼ਾਹ ਜੀ ਨੇ ਫੇਰ ਫਤਿਹ ਦਾ ਜਵਾਬ ਫਤਿਹ ਵਿੱਚ ਦਿੱਤਾ। ਮਤਲਬ ਇੰਨਾ ਜ਼ਿਆਦਾ ਬਖਸ਼ਿਸ਼ਾਂ ਕਰਦੇ ਨੇ ਪਾਤਸ਼ਾਹ ਜੀ, ਆਪਾਂ ਸੋ ਆਪਣੀ ਸੋਚ ਤੋਂ ਪਰੇ ਆ, ਬਖਸ਼ਿਸ਼ਾਂ ਸੋਚ ਤੋਂ ਪਰੇ ਹੁੰਦੀਆਂ ਨੇ। ਕਦੇ ਇੱਦਾਂ ਨਹੀਂ ਕਹਿਣਾ ਕਿ ਅਰਦਾਸ ਨਹੀਂ ਕਿ ਗੁਰੂ ਪਾਤਸ਼ਾਹ ਜੀ ਸੁਣ ਨਹੀਂ ਰਹੇ, ਸੁਣ ਰਹੇ ਨੇ। ਇੱਕ ਦਿਨ ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰੀਦੀਆਂ ਦਿਨ ਦੇ ਵਿੱਚ, ਹਨਾ, ਤੇ ਆਵਾਜ਼ ਆਈ, ਤੁਸੀਂ ਗੁਰੂ ਪਾਤਸ਼ਾਹ ਨੂੰ ਅਰਦਾਸ ਕੀਤੀ ਸੀ ਨਾ, ਅਰਦਾਸ ਕਬੂਲ ਹੋ ਗਈ ਤੁਹਾਡੀ, ਸੱਚਖੰਡ ਦੇ ਵਿੱਚ ਅਰਦਾਸ ਕਬੂਲ ਹੋਈ ਹੈ। ਆਵਾਜ਼ ਆਈ ਮੈਨੂੰ ਅੱਗੋਂ। ਵਾਹਿਗੁਰੂ ਜੀ ਪਤਾ ਨਹੀਂ ਹੁਣ ਮੈਨੂੰ ਹਾਲੇ ਤੱਕ ਸਮਝ ਨਹੀਂ ਮੈਂ ਕਿਹੜੀ ਅਰਦਾਸ ਮੇਰੀ ਕਬੂਲ ਹੋਈ ਹੈ ਉੱਥੇ, ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਕਰਦੇ ਹਾਂ ਅਸੀਂ ਰੋਜ਼ ਦਿਨਾਂ ਦਿਨ ਦੇ ਵਿੱਚ। ਅਰਦਾਸਾਂ ਵਾਹਿਗੁਰੂ ਜੀ ਕਦੀ ਨਹੀਂ ਛੱਡਣੀਆਂ। ਇੱਕ ਭੈਣ ਜੀ ਐਸੀ ਕਹਿੰਦੇ ਡਰ ਬੜਾ ਲੱਗਦਾ। ਵਾਹਿਗੁਰੂ ਜੀ ਕੋਈ ਡਰ ਨਹੀਂ, ਡਰਨ ਦੀ ਕੋਈ ਲੋੜ ਨਹੀਂ ਹੈਗੀ ਵਾਹਿਗੁਰੂ ਜੀ, ਬਸ ਸਿਮਰਨ ਕਰਨਾ ਹੈ ਤੇ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਅੱਗੇ। ਵਾਹਿਗੁਰੂ ਜੀ ਆਪ ਸਹਾਈ ਹੋਵੋ, ਨਾਲ ਹੋ ਕੇ ਮੇਰੇ ਨਾਲ ਸਿਮਰਨ ਕਰੋ।
ਇੱਕ ਵਾਹਿਗੁਰੂ ਦੀ ਛੋਟੀ ਜਿਹੀ ਬਖਸ਼ਿਸ਼ ਆ ਵੀ ਡੇਢ ਦੋ ਸਾਲ ਪਹਿਲਾਂ ਦੀ ਗੱਲ, ਜਦੋਂ ਸੰਗਤ ਨਾਲ ਜੁੜੇ ਆ ਉਦੋਂ ਵੀ ਦੱਸਦੇ ਸੀ ਕਿ ਵੀ ਜਮਦੂਤ ਹੁੰਦੇ ਆ ਚਾਹੇ ਕਿਸ ਤਰ੍ਹਾਂ। ਉਦੋਂ ਦਸਤਾਰ ਮੈਂ ਸਜਾਉਂਦੀ ਹੁੰਦੀ ਸੀਗੀ ਤੇ ਵਾਹਿਗੁਰੂ ਜੀ ਬੇਟੀਆਂ ਦੇ ਵੀ ਮੰਮਾ ਤੁਸੀਂ ਦੋ ਗੁੱਤਾਂ ਕਰਕੇ ਵੇਖਿਓ। ਦਿਨੇ ਅਸੀਂ ਇਸ ਤਰ੍ਹਾਂ ਗੱਲਾਂ ਗੱਲਾਂ ਕਰਦੇ ਰਹੇ, ਮੁੜ ਕੇ ਰਾਤ ਵਾਹਿਗੁਰੂ ਜੀ ਵੀ ਜਿਸ ਤਰ੍ਹਾਂ ਪਤਾ ਨਹੀਂ ਵੀ ਸਿਮਰਨ ਕਰਨ ਤੋਂ ਬਾਅਦ ਵੀ ਜਿਸ ਤਰ੍ਹਾਂ ਮੈਨੂੰ ਬੜੇ ਜ਼ੋਰ ਦੀ ਕਿਸੇ ਨੇ ਚਪੇੜ ਮਾਰੀ ਹੁੰਦੀ ਆ, ਤੇ ਮੈਂ ਵਾਹਿਗੁਰੂ ਜੀ ਅੱਠ ਦਸ ਫੁੱਟ ਦੂਰ ਜਾ ਕੇ ਡਿੱਗੀ, ਦਸਤਾਰ ਮੇਰੀ ਖਿੱਲਰ ਗਈ ਤੇ ਵਾਲ ਖਿੱਲਰ ਗਏ, ਦਸਤਾਰ ਖੁੱਲ ਗਈ। ਤੇ ਉਹ ਜਦੋਂ ਮੈਂ ਡਿੱਗੀ ਤੇ ਉਦੋਂ ਮੈਂ ਪਿਛਾਂਹ ਮੁੜ ਕੇ ਵੇਖਿਆ ਵੀ ਮੈਨੂੰ ਇੰਨੀ ਕਿਹਦੇ ਵਿੱਚ ਹਿੰਮਤ ਜਿਹਨੇ ਮੈਨੂੰ ਚਪੇੜ ਮਾਰਤੀ। ਉਦੋਂ ਇਹ ਜਿਵੇਂ ਸੱਚ ਹੋਣ ਡਿਆ ਹੁੰਦਾ ਵਾ। ਤੇ ਉਹ ਵਾਹਿਗੁਰੂ ਜਦੋਂ ਮੈਂ ਪਿਛਾਂਹ ਵੇਖਿਆ ਤੇ ਸਿਰਫ ਮੈਨੂੰ ਪੇਟ ਦਿਸਿਆ, ਜਿਸ ਤਰ੍ਹਾਂ ਵੀ ਜਮਦੂਤ ਹੁੰਦੇ ਨਾ, ਤੇ ਛੇ ਫੁੱਟ ਉੱਤੇ ਤਾਂ ਵੀ ਇੰਨਾ ਵੱਡਾ ਪੇਟ ਸੀਗਾ। ਉਦੋਂ ਮੇਰੀ ਅੱਖ ਖੁੱਲ ਗਈ, ਮੈਂ ਡਰ ਗਈ।
ਤੇ ਵਾਹਿਗੁਰੂ ਜੀ ਮੈਂ ਸੋਚਿਆ ਮੈਨੂੰ ਇਸ ਤਰ੍ਹਾਂ ਕਿਉਂ? ਫਿਰ ਮੈਂ ਦਿਨੇ ਮੇਰੇ ਦਿਮਾਗ 'ਚ ਗੱਲ ਆਈ ਵੀ ਮੈਂ ਆਪਣੀ ਬੇਟੀ ਨਾਲ ਇਸ ਤਰ੍ਹਾਂ ਗੱਲ ਕਰਨ ਡਈ ਸੀਗੀ। ਤੇ ਉਹ ਵਾਹਿਗੁਰੂ ਜੀ ਆਪਣਾ ਸੋਚਣਾ ਵੀ ਗਲਤ ਆ। ਜੇ ਆਪਾਂ ਇਸ ਤਰ੍ਹਾਂ ਕਰਾਂਗੇ ਤੇ ਆਪਾਂ ਫਿਰ ਨਰਕਾਂ 'ਚ ਜਾਵਾਂਗੇ। ਵਾਹਿਗੁਰੂ ਅਸੀਂ ਪੂਰੇ ਆਪਣੇ ਪੰਜ ਕਕਾਰ ਆ ਨਾ, ਆਪਾਂ ਪੂਰੇ ਉਸੇ ਹਿਸਾਬ ਨਾਲ ਰਹਿਣਾ ਜਿਸ ਤਰ੍ਹਾਂ ਆਪਾਂ ਨੂੰ ਗੁਰੂ ਸਾਹਿਬ ਕਹਿੰਦੇ ਆ। ਤੇ ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਹਮੇਸ਼ਾ ਅੰਗ ਸੰਗ ਸਹਾਈ ਹੁੰਦੇ ਆ ਵਾਹਿਗੁਰੂ। ਸ਼ੁਕਰਾਨਾ ਗੁਰੂ ਸਾਹਿਬ ਜੀ ਦਾ, ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਅੱਜ ਗੁਰੂ ਸਾਹਿਬ ਨੇ ਬਹੁਤ ਟਾਈਮ ਬਾਅਦ ਗੁਰੂ ਘਰ ਲੈ ਕੇ ਗਏ ਗੁਰੂ ਸਾਹਿਬ, ਕਿਉਂਕਿ ਗੁਰੂ ਘਰ ਕਾਫੀ ਦੂਰ ਹੈ ਤੇ ਛੇਤੀ ਛੇਤੀ ਜਾ ਨਹੀਂ ਹੁੰਦਾ, ਦੋ ਤਿੰਨ ਮਹੀਨੇ ਬਾਅਦ ਜਾਈਦਾ ਹੈ। ਤੇ ਵਾਹਿਗੁਰੂ ਮਨ ਵਿੱਚ ਨਾ ਬਹੁਤ ਚਾਅ ਸੀ ਕਿ ਗੁਰੂ ਸਾਹਿਬ ਕੋਲ ਜਾਵਾਂਗੇ ਤੇ ਗੁਰੂ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ, ਚਰਨ ਧੂੜ ਲਵਾਂਗੇ ਤੇ ਬੈਠਾਂਗੇ। ਪਰ ਵਾਹਿਗੁਰੂ ਕੀ ਗਏ ਕਿ ਉੱਥੇ ਮੀਂਹ ਬਹੁਤ ਜ਼ਿਆਦਾ ਸੀ ਵਾਹਿਗੁਰੂ, ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਸੀ, ਇੰਨਾ ਜ਼ਿਆਦਾ ਪੈ ਰਿਹਾ ਸੀ, ਸੰਗਤ ਬਹੁਤ ਥੋੜ੍ਹੀ ਸੀ। ਤੇ ਵਾਹਿਗੁਰੂ ਗਏ ਤੇ ਚਰਨ ਧੂੜ ਵੀ ਨਹੀਂ ਲੈ ਹੋਈ ਕਿਉਂਕਿ ਮੀਂਹ ਇੰਨਾ ਜ਼ਿਆਦਾ ਤੇਜ਼ ਸੀ ਤੇ ਜੋੜਿਆਂ ਲਈ ਕੋਈ ਛਤੌਤ ਨਹੀਂ ਹੈਗੀ, ਜਿੱਦਾਂ ਇੱਦਾਂ ਬਾਹਰੇ ਪਏ ਸੀਗੇ। ਤੇ ਗੁਰੂ ਸਾਹਿਬ ਨਾਲ ਗੱਲਬਾਤ ਵੀ ਨਹੀਂ ਹੋ ਪਾਈ ਕਿਉਂਕਿ ਮੀਂਹ ਬਹੁਤ ਤੇਜ਼ ਸੀ ਤੇ ਜਿ- ਜਿਨ੍ਹਾਂ ਦੇ ਨਾਲ ਗਏ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਛੇਤੀ ਸੀਗੀ ਆਉਣ ਦੀ, ਤੇ ਤਾਂ ਕਰਕੇ ਫਿਰ ਕਹਿ ਵੀ ਨਹੀਂ ਪਾਏ ਖੁੱਲ੍ਹ ਕੇ ਕਿ ਥੋੜ੍ਹੀ ਦੇਰ ਰੁਕ ਜਾਓ। ਮਨ ਵਿੱਚ ਬਹੁਤ ਹਿਰਸ ਸੀ ਕਿ ਆ ਕੇ ਕਿ ਇੱਦਾਂ ਇੱਦਾਂ ਗੁਰੂ ਸਾਹਿਬ ਜੀ ਤੁਸੀਂ ਲੈ ਕੇ ਵੀ ਗਏ ਔਰ ਇੰਨੇ ਟਾਈਮ ਬਾਅਦ ਵੀ ਗਏ ਔਰ ਕੋਈ ਗੱਲ ਵੀ ਨਹੀਂ ਹੋਈ ਤੁਹਾਡੇ ਦੇ ਨਾਲ, ਤੇ ਬਹੁਤ ਮਨ ਦੇ ਵਿੱਚ ਵੈਰਾਗ ਵੀ ਸੀਗਾ। ਤੇ ਜਦੋਂ ਗੁਰੂ ਸਾਹਿਬ ਨੇ ਸਿਮਰਨ ਕਰਾਇਆ, ਸਿਮਰਨ ਤੇ ਬਿਠਾਇਆ ਤੇ ਗੁਰੂ ਸਾਹਿਬ ਨੇ ਦਿਖਾਇਆ ਕਿ ਅਹ, ਕਿੰਨੇ ਸਾਰੇ ਜੋੜੇ ਪਏ ਆ ਔਰ ਮੈਂ ਉਹਨਾਂ ਸਾਰਿਆਂ ਜੋੜਿਆਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਹੀ ਕਰ ਕਰਕੇ ਰੱਖ ਰਹੀ ਹਾਂ। ਤੇ ਫਿਰ ਜਦੋਂ ਗੁ- ਸੁਰਤੀ ਚੋਂ ਬਾਹਰ ਆਏ ਤੇ ਬਹੁਤ ਸ਼ੁਕਰ ਨਿਕਲਿਆ ਗੁਰੂ ਸਾਹਿਬ ਦਾ ਕਿ ਤੁਸੀਂ ਸੁਰਤ ਦੇ ਵਿੱਚ ਚਰਨ ਧੂੜ ਦੇ ਦਿੱਤੀ, ਕਿ ਮਨ ਦੇ ਵਿੱਚ ਇੰਨਾ ਜ਼ਿਆਦਾ ਸੀਗਾ ਕਿ ਹਾਂ ਅੱਜ ਗੁਰੂ ਸਾਹਿਬ ਜੀ ਜ਼ਰੂਰ ਚਰਨ ਧੂੜ ਦਿਓ, ਕਿਉਂਕਿ ਬਹੁਤ ਟਾਈਮ ਬਾਅਦ ਗੁਰਦੁਆਰੇ ਗਏ ਆ। ਤੇ ਬਾਅਦ ਜਦੋਂ ਗੁਰੂ ਸਾਹਿਬ ਨੂੰ ਸਿਮਰਨ ਕਰਕੇ ਇਹੋ ਆਖਿਆ ਕਿ ਗੁਰੂ ਸਾਹਿਬ ਜੀ ਅੱਜ ਤੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਹੋਈ, ਤੇ ਗਏ ਵੀ ਤੇ ਪਰ ਹੁਕਮਨਾਮਾ ਸਾਹਿਬ ਲੈ ਹੀ ਨਹੀਂ ਪਾਏ। ਤੇ ਅੰਦਰੋਂ ਵਾਹਿਗੁਰੂ ਗੁਰੂ ਸਾਹਿਬ ਨੇ ਇੱਕੋ ਆਵਾਜ਼ ਦਿੱਤੀ, ਵਾਹਿਗੁਰੂ ਸਿਮਰਨ ਕਰੋ। ਬਹੁਤ ਬਹੁਤ ਵਧੀਆ ਲੱਗਾ ਵਾਹਿਗੁਰੂ, ਅੱਜ ਬਹੁਤ ਹੀ ਜ਼ਿਆਦਾ ਮਨ ਖੁਸ਼ ਹੋਇਆ ਪਤਾ, ਬਹੁਤ ਸ਼ੁਕਰ ਨਿਕਲਿਆ ਗੁਰੂ ਸਾਹਿਬ ਦਾ, ਕੋਟਾਨ ਕੋਟ ਸ਼ੁਕਰਾਨਾ ਗੁਰਪਿਤਾ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ, ਅਹ, ਅਹ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਰਾਤੀ।
ਕਿ Bakshish Story ਵਾਹਿਗੁਰੂ ਸੁਣ ਰਹੀ ਸੀ ਇੱਕ, ਅਤੇ ਭੈਣ ਜੀ ਅੱਜ ਦੱਸ ਰਹੇ ਸੀਗੇ ਕਿ ਉਹਨਾਂ ਨੇ ਕਿੱਦਾਂ ਨਾ ਭਿੱਜ ਕੇ ਗੁਰੂ ਪਾਤਸ਼ਾਹ ਨੂੰ ਅਰਦਾਸ ਕੀਤੀ ਕਿ ਵਾਹਿਗੁਰੂ ਜੇ ਤੂੰ ਹੈਗਾ ਤਾਂ ਮੈਨੂੰ ਦ ਦਿਖਾ, ਹੈ ਨਾ, ਜੇ ਤੂੰ ਸੱਚੀ ਹੈਗਾ ਤਾਂ ਮੈਨੂੰ ਕੁਛ ਦਿਖਾ, ਮੈਨੂੰ ਦਿਖਾ ਤੂੰ ਹੈਗਾ ਆ, ਮੈਨੂੰ ਦਿਖਾ ਨਰਕਾਂ ਹੈਗੀਆਂ ਆ। ਅਤੇ ਉਦੋਂ ਸੁਣਦੇ ਸੁਣਦੇ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਅਰਦਾਸ ਕਰਾਈ ਵਾਹਿਗੁਰੂ ਕਿ ਵਾਹਿਗੁਰੂ ਕਿੰਨੇ ਭਗਤੀ ਨਾਲ ਪਿਆਰ ਕਰਨ ਵਾਲੇ ਆ, ਕਿੰਨੀ ਸੰਗਤ ਆ, ਗੁਰਮੁਖ ਪਿਆਰੇ ਸਾਰੇ ਸਿਮਰਨ ਕਰਦੇ ਆ, ਹੈ ਨਾ, ਕਿੱਦਾਂ ਸੁਰਤੀਆਂ ਲੱਗਦੀਆਂ ਆ ਸਾਰਿਆਂ ਦੀਆਂ। ਅਤੇ ਮੈਂ ਮਾਇਆ 'ਚ ਹੀ ਘਿਰੀ ਹੋਈ ਹਾਂ, ਹੈ ਨਾ, ਅਤੇ ਸਿਮਰਨ ਨਹੀਂ ਹੈਗਾ। ਅਤੇ ਬੜਾ ਮਨ 'ਚ ਹੁੰਦਾ ਕਿ ਬੈ ਨਹੀਂ ਉਹ ਉਹ ਚੀਜ਼ ਮੇਰੇ ਕੋਲ ਨਹੀਂ ਆ ਕਿ ਮੈਂ ਬਹਿ ਕੇ ਸਿਮਰਨ ਨਹੀਂ ਹੈਗਾ, ਮੇ ਮੇਰੀ ਉਹ ਉੱਦਾਂ ਸਿਟਿੰਗਾਂ ਨਹੀਂ ਲੱਗਦੀਆਂ, ਸੁਰਤੀ ਨਹੀਂ ਲੱਗਦੀ ਇੰਨੀ, ਇੰਨਾ ਟਾਈਮ ਨਹੀਂ ਹੈਗਾ ਕਿ ਬਹਿ ਕੇ, ਮਤਲਬ ਇੰਨਾ ਟਾਈਮ ਬਹਿ ਕੇ ਸਿਮਰਨ ਨਹੀਂ ਕਰ ਸਕਦੀ ਕਿ ਮੈਂ ਬਹਿ ਕੇ ਇੰਨਾ ਟਾਈਮ ਸੁਰਤੀ ਲਾਵਾਂ। ਅਤੇ ਫਿਰ ਕਦੀ ਜਦੋਂ ਸੰਗਤ ਨੂੰ ਦੇਖਦਾ ਹੈ ਤਾਂ ਮਨ 'ਚ ਉਹ ਹੁੰਦਾ ਹੈ ਕਿ ਵਾਹਿਗੁਰੂ ਮੇਰੀ ਵਾਰੀ ਕਦੋਂ ਆਊਗੀ, ਮੇਰੇ ਕੋਲ ਕਦੋਂ ਕਦੋਂ ਮੈਂ ਇੱਦਾਂ ਬਹਿ ਕੇ ਸਿਮਰਨ ਕਰ ਪਾਊਂਗੀ, ਕਿਉਂਕਿ ਬੱਚੇ ਛੋਟੇ ਆ, ਸਾਰਾ ਦਿਨ ਉਹਨਾਂ ਦੇ ਪਿੱਛੇ ਦੌੜ ਭੱਜ ਲੱਗੀ ਰਹਿੰਦੀ ਆ। ਸੋ ਇੱਦਾਂ ਹੀ ਗੁਰੂ ਪਾਤਸ਼ਾਹ ਨੇ ਜਦੋਂ ਉਹਨਾਂ ਦੀ ਸਟੋਰੀ ਸੁਣਦੀ ਸੀਗੀ ਤਾਂ ਮਾਇਆ ਦਾ ਜਾਲ ਤਾਂ ਹੈਗਾ ਹੀ ਆ ਵਾਹਿਗੁਰੂ, ਮਨ ਹੀ ਨਹੀਂ ਕਰਦਾ ਸਿਮਰਨ ਕਰਨ ਨੂੰ ਇੰਨਾ ਕਿ ਬਹਿ ਕੇ ਹੁਣ ਚਲੋ ਬਹਿ ਫਰੀ ਆ ਤਾਂ ਬਹਿ ਲਈਏ ਥੋੜ੍ਹਾ। ਅਤੇ ਉਦੋਂ ਹੁੰਦਾ ਹੁੰਦਾ ਕੁਛ ਕਰ ਲਈਏ, ਥੋੜ੍ਹਾ ਮਾਇੰਡ ਰਿਲੈਕਸ ਕਰ ਲਈਏ, ਸੌ ਸੌ ਜਾਈਏ ਬਸ ਰਾਤ ਨੂੰ। ਅਤੇ ਬੈਠੀ ਸੀਗੀ ਅਤੇ ਗੁਰੂ ਪਾਤਸ਼ਾਹ ਨੇ ਅਰਦਾਸ ਕਰਵਾਈ ਇੱਦਾਂ ਹੀ। ਗੁਰੂ ਪਾਤਸ਼ਾਹ ਨੇ ਵੈਰਾਗੀ 'ਚ ਹੀ ਅਰਦਾਸ ਕਰਾਈ ਕਿ ਗੁਰੂ ਪਾਤਸ਼ਾਹ ਤਾਂ ਕਰਮ ਹੀਣ ਤਨ ਕਰੇ ਬੇਨਤੀ, ਕਦ ਨਾਨਕ ਆਵੈ ਵਾਰੀ। ਗੁਰੂ ਪਾਤਸ਼ਾਹ ਨੇ ਅਰਦਾਸ ਨਿਕਲੀ ਕਿ ਵਾਹਿਗੁਰੂ ਮੇਰੀ ਵਾਰੀ ਕਦੋਂ ਆਊਗੀ, ਮੈਨੂੰ ਤੁਸੀਂ ਕਦੋਂ ਬਿਠਾਓਗੇ, ਮੈਨੂੰ ਕਦੋਂ ਤੁਸੀਂ ਬਿਠਾ ਕੇ ਸਿਮਰਨ ਕਰਾਓਗੇ। ਅਤੇ ਦੂਜੇ ਪਾਸੇ ਵਾਹਿਗੁਰੂ ਮਨ ਹੋ ਰਿਹਾ ਸੀਗਾ ਕਿ ਨਹੀਂ ਕੁਛ ਸੇਵਾ ਕਰ ਲਾ, ਹੈ ਨਾ, ਕੋਈ ਹੋਰ ਸੇਵਾ ਕਰ ਲਾ ਫੋਨ 'ਤੇ ਜਿਹੜੇ ਗੁਰੂ ਪਾਤਸ਼ਾਹ ਨੇ ਬਖਸ਼ੀ ਆ। ਅਤੇ ਮੈਂ ਗੁਰੂ ਪਾਤਸ਼ਾਹ ਨੂੰ ਕਿਹਾ ਵੀ ਵਾਹਿਗੁਰੂ ਤੁਸੀਂ ਕਹਿੰਦੇ ਆ ਨਾ ਬਾਂਹ ਪਕੜ ਗੁਰੂ ਕਾਢਿਆ ਸੋਈ ਉਤਰਿਆ ਪਾਰ, ਕਿ ਜਿਹਨੂੰ ਤੁਸੀਂ ਬਾਂਹ ਫੜ ਕੇ ਕੱਢਣਾ ਉਹਨੇ ਹੀ ਪਾਰ ਲੱਗਣਾ ਵਾਹਿਗੁਰੂ। ਸਮੇਂ ਅਤੇ ਮੇਰਾ ਮਨ ਦੂਜੇ ਪਾਸੇ ਨੂੰ ਜਾਈ ਜਾ ਰਿਹਾ ਵਾਹਿਗੁਰੂ, ਸਿਮਰਨ ਨਹੀਂ ਕਰਨ ਨੂੰ ਕਰ ਰਿਹਾ, ਤੁਸੀਂ ਮੇਰੀ ਬਾਂਹ ਫੜ ਕੇ ਮੈਨੂੰ ਬਿਠਾਓ।
ਤੇ ਵਾਹਿਗੁਰੂ ਗੁਰੂ ਪਾਤਸ਼ਾਹ ਨੇ ਬਿਠਾਇਆ, ਸਿਮਰਨ ਕਰਾਇਆ, ਵਾਹਿਗੁਰੂ ਸੁਰਤੀ ਵੀ ਲਵਾਈ। ਤੇ ਇੰਨੀ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਸਮਝ ਲਓ ਰਾਤ ਦਾ ਰਾਤ ਦੇ ਇੱਕ ਇੱਕ ਵਜਾ ਸੀਗਾ ਤੇ ਫਿਰ ਸਵਾ ਪੰਜ ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਵੇਲੇ ਮੈਂ ਸੁੱਤੀ ਆ। ਤੇ ਗੁਰੂ ਪਾਤਸ਼ਾਹ ਨੇ ਫਿਰ ਸਵੇਰੇ ਸਵਾ ਕੁ ਪੰਜ ਉਠਾ ਕੇ ਅੰਮ੍ਰਿਤ ਵੇਲੇ ਫਿਰ ਗੁਰੂ ਪਾਤਸ਼ਾਹ ਨੇ ਬਿਠਾ ਲਿਆ ਸਿਮਰਨ ਤੇ। ਗੁਰੂ ਪਾਤਸ਼ਾਹ ਨੇ ਫਿਰ ਸੁਰਤੀ ਲਵਾਤੀ ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਅਰਦਾਸ ਨਾ ਗੁਰੂ ਸਾਹਿਬ ਆਪ ਹੀ ਕਰਵਾਉਂਦੇ। ਮਤਲਬ ਮੈਨੂੰ ਜਾਂ ਮੇਰਾ ਉਦਾਸ ਹੀ ਸੀਗਾ ਕਿਉਂਕਿ ਪਾਪਾ ਮੇਰੇ ਬਹੁਤ ਬਿਮਾਰ ਸੀਗੇ। ਅਤੇ ਵਾਹਿਗੁਰੂ ਮੈਂ ਇਹ ਚਾਹੁੰਦੀ ਸੀ, ਇੱਥੇ ਵੀ ਮੈਂ ਅਰਦਾਸ ਕਰਵਾਈ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਪਾਪਾ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ। ਦੋ ਤਿੰਨ ਵਾਰ ਤਾਂ ਕਰਵਾਈ, ਚੈਟ ਦੇ ਵਿੱਚ ਵੀ ਲਿਖੀ, ਇੱਥੇ ਵੀ ਹਮੇਸ਼ਾ ਹੀ ਆਪਣੇ ਬੱਚਿਆਂ ਦੇ ਨਾਲ ਆਪਣੇ ਪਾਪਾ ਦਾ ਨਾਮ ਲਿਖਿਆ ਹੋਇਆ ਜਸਵੰਤ ਸਿੰਘ, ਅਤੇ ਇਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਅਤੇ ਵਾਹਿਗੁਰੂ ਮੈਂ ਗਈ ਸੀ, ਗੁਰੂ ਸਾਹਿਬ ਨੇ ਮੈਨੂੰ ਦਿਖਾਇਆ ਕਿ ਉਹਨਾਂ ਦਾ ਕੀ ਮਨ ਹੈ, ਪਹਿਲਾਂ ਪੁੱਛ ਉਹਨਾਂ ਨੂੰ। ਅਤੇ ਵਾਹਿਗੁਰੂ ਜਦ ਮੈਂ ਗਈ ਨਾ ਅਤੇ ਵਾਹਿਗੁਰੂ ਮੈਂ ਪਾਪਾ ਨੂੰ ਪੁੱਛਿਆ, ਕਿਉਂਕਿ ਪਾਪਾ ਬੋਲਦੇ ਘੱਟ ਹੈ, ਕਿਉਂਕਿ ਮੈਮਰੀ ਘੱਟ ਹੋ ਗਈ, ਮਤਲਬ ਜ਼ਬਾਨ ਜਿਹੜੀ ਹੈ ਨਾ ਉਹ ਉਲਟਦੀ ਨਹੀਂ ਹੈ, ਬਹੁਤ ਘੱਟ ਮਤਲਬ ਬੋਲਦੇ ਨੇ। ਅਤੇ ਮੈਂ ਮੰਮੀ ਨੂੰ ਕਿਹਾ ਸੀ ਚਰਨ ਧੂੜ ਲਗਾਇਆ ਕਰੋ, ਅਤੇ ਫਰਕ ਪਿਆ। ਜਿਸ ਦਿਨ 'ਤੇ ਚਰਨ ਧੂੜ ਲਗਾਉਣ ਲੱਗੇ ਵਾਹਿਗੁਰੂ, ਅਤੇ ਉਹ ਬੋਲਣ ਲੱਗ ਗਏ ਥੋੜ੍ਹਾ ਬਹੁਤ, ਥੋੜ੍ਹਾ ਬਹੁਤ ਬੋਲਣ ਲੱਗ ਗਏ ਵਾਹਿਗੁਰੂ। ਅਤੇ ਅਤੇ ਮੈਂ ਉਹਨਾਂ ਨੂੰ ਹੁਣ ਹੁਣ ਬੈਠ ਵੀ ਜਾਂਦੇ ਆ, ਖਾਣਾ ਪੀਣਾ ਖਾ ਰਹੇ ਆ। ਅਤੇ ਮੈਂ ਕਿਹਾ ਪਾਪਾ, ਮੈਂ ਆਪਣੇ ਕਕਾਰ ਦਿਖਾਏ, ਪਾਪਾ ਇਹ ਤੁਸੀਂ ਪਾਉਣੇ ਆ, ਮੈਂ ਲੈ ਕੇ ਆਉਣੇ ਤੁਹਾਡੇ ਵਾਸਤੇ। ਅਤੇ ਉਹਨਾਂ ਨੇ ਨਾ ਹੱਥ ਜੋੜਤੇ ਅਤੇ ਕਹਿੰਦੇ ਮੰਮੀ ਕੰਨੀ ਮੈਨੂੰ ਇਸ਼ਾਰਾ ਕਰਤਾ, ਇੱਧਰ ਹੀ ਕਹਿ ਦੇ ਇਹਨਾਂ ਇਹ ਇੰਨੇ ਪਾਉਣੇ ਆ। ਮੈਂ ਕਿਹਾ ਪਾਪਾ ਮੰਮੀ ਨੇ ਤਾਂ ਅੰਮ੍ਰਿਤ ਛਕਿਆ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਤੁਸੀਂ ਤੁਸੀਂ ਵੀ ਪਾਉਣੇ ਆ। ਅਤੇ ਪਾਪਾ ਕੁਝ ਬੋਲੇ ਨਹੀਂ। ਅਤੇ ਮੈਂ ਕਿਹਾ ਪਾਪਾ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਕਹਿੰਦੇ ਪਾਠ ਸੁਣਦਾ, ਪਾਠ ਸੁਣਦਾ। ਵਾਹਿਗੁਰੂ ਬਾਣੀ ਤਾਂ ਹਰ ਟਾਈਮ ਕੀਰਤਨ ਲੱਗਿਆ ਹੁੰਦਾ ਉਹਨਾਂ ਦੇ ਟੀ ਵੀ ਬਹੁਤ। ਪਾਪਾ ਮੈਂ ਕਿਹਾ ਪਾਠ ਕਰਦੇ ਸੀ ਅੱਗੇ ਜਪਜੀ ਸਾਹਿਬ ਦਾ, ਉਹਨਾਂ ਤੋਂ ਹੀ ਅਸੀਂ ਸਿੱਖੇ ਹਾਂ। ਅਤੇ ਪਾਪਾ ਹੁਣ ਨਹੀਂ ਕਰ ਪਾਉਂਦੇ, ਕਹਿੰਦੇ ਜ਼ਬਾਨ ਨਹੀਂ ਉਲਟਦੀ, ਇੱਦਾਂ ਮੈਨੂੰ ਇਸ਼ਾਰਾ ਕਰਿਆ, ਕਹਿੰਦੇ ਜ਼ਬਾਨ ਨਹੀਂ ਉਲਟਦੀ। ਮੈਂ ਕਿਹਾ ਫਿਰ ਮਨ 'ਚ ਜਿੰਨਾ ਤੁਹਾਨੂੰ ਯਾਦ ਆ ਉਨਾ ਕਰਿਆ ਕਰੋ, ਵਾਹਿਗੁਰੂ ਕਰਿਆ ਕਰੋ। ਅਤੇ ਵਾਹਿਗੁਰੂ ਨਹੀਂ ਬੋਲੇ। ਗੁਰੂ ਸਾਹਿਬ ਨੇ ਇਹੋ ਸਮਝਾਇਆ ਵੀ ਤੂੰ ਅਰਦਾਸ ਕਰਦੀ ਹੈ, ਫਿਰ ਹੁਣ ਕਿੱਦਾਂ ਹੈ ਨਾ, ਅਗਲੇ ਦਾ ਮਨ ਹੀ ਨਹੀਂ ਮੰਨਿਆ। ਅਤੇ ਫਿਰ ਵੀ ਵਾਹਿਗੁਰੂ ਗੁਰੂ ਸਾਹਿਬ ਆਪ ਹੀ ਅਰਦਾਸ ਕਰਵਾਈ ਜਾ ਰਹੇ ਨੇ, ਆਪ ਹੀ ਅਰਦਾਸ ਗੁਰੂ ਸਾਹਿਬ ਜੀ ਨਹੀਂ ਬਖਸ਼ਿਸ਼ ਤੁਸੀਂ ਕਰਨੀ ਆ, ਤੁਸੀਂ ਕਰਨਾ ਵਾਹਿਗੁਰੂ। ਅਤੇ ਵਾਹਿਗੁਰੂ ਅੱਜ ਜਿਸ ਤਰ੍ਹਾਂ ਹੁਣ ਗਈ ਸੀ ਅਖੰਡ ਪਾਠ ਉਹਨਾਂ ਦਾ ਸ਼ੁਰੂ ਸ਼ੁਰੂਆਤ ਹੋਇਆ ਸੀਗਾ ਕੱਲ੍ਹ ਦਾ, ਅਤੇ ਮਨ ਬੜਾ ਉਦਾਸ ਸੀਗਾ ਵੀ ਗੁਰੂ ਸਾਹਿਬ ਕਿਰਪਾ ਕਰੋ, ਬਖਸ਼ਿਸ਼ ਕਰੋ, ਹੈ ਨਾ, ਇੰਨੀ ਸੋਝੀ ਨਹੀਂ ਹੈ ਉਹਨਾਂ ਨੂੰ, ਪਰਿਵਾਰ ਨੂੰ, ਬਖਸ਼ਿਸ਼ ਤੁਸੀਂ ਕਰਨੀ ਆ। ਅਤੇ ਕੱਲ੍ਹ ਵੀ ਵਾਹਿਗੁਰੂ ਦੁਪਹਿਰ ਨੂੰ ਬੈਠੇ ਅਤੇ ਮਨ ਬਹੁਤ ਉਦਾਸ ਸੀਗਾ, ਕਿਉਂਕਿ ਗੁਰੂ ਸਾਹਿਬ ਜੀ ਨੇ ਦਰਸ਼ਨ ਨਹੀਂ ਬਖਸ਼ੇ ਸੀਗੇ। ਅਤੇ ਸਿਮਰਨ ਵੀ ਵਾਹਿਗੁਰੂ ਨੇ ਬਹੁਤ ਸੇਵਾ ਲਈ, ਬਹੁਤ ਸੇਵਾ ਲਈ ਵਾਹਿਗੁਰੂ ਕੱਲ੍ਹ, ਲੇਕਿਨ ਦਰਸ਼ਨ ਨਹੀਂ ਬਖਸ਼ੇ। ਮਨ 'ਚ ਟਿਕਾਅ ਬਹੁਤ ਸੀਗਾ, ਲੇਕਿਨ ਦਰਸ਼ਨ ਨਹੀਂ ਗੁਰੂ ਸਾਹਿਬ ਜੀ ਨੇ ਬਖਸ਼ੇ। ਲੇਕਿਨ ਜਦ ਕੱਲ੍ਹ ਦੁਪਹਿਰ ਨੂੰ ਫਿਰ ਨਾ ਮੈਨੂੰ ਬੈਰਾਗ ਆਇਆ, ਕੱਲ੍ਹ ਬਸ ਸਿਮਰਨ ਹੀ ਕਰਵਾਇਆ। ਦੁਪਹਿਰ ਨੂੰ ਵਾਹਿਗੁਰੂ ਕੰਮ ਕਰਦੇ ਕਰਦੇ ਫਿਰ ਮੈਂ ਥੋੜ੍ਹੀ ਦੇਰ ਲੇਟ ਗਈ, ਲੇਟ ਗਈ, ਸਿਮਰਨ ਕਰਨ ਲੱਗ ਗਈ ਅਤੇ ਮਤਲਬ ਮਤਲਬ ਮੈਂ ਗੱਲ ਹੀ ਕਰਨ ਲੱਗ ਗਈ ਕਿ ਗੁਰੂ ਸਾਹਿਬ ਜੀ ਤੁਸੀਂ ਨਾ ਦਰਸ਼ਨ ਦਿੱਤੇ, ਕਿਰਪਾ ਕਰੋ ਉਹਨਾਂ 'ਤੇ ਵੀ, ਅਤੇ ਤੁਸੀਂ ਬਖਸ਼ਿਸ਼ ਕਰਨੀ ਆ, ਉਹਨਾਂ ਦਾ ਮਨ ਤੁਸੀਂ ਬਣਾਉਣਾ। ਅਤੇ ਵਾਹਿਗੁਰੂ ਉਹਨਾਂ ਨੂੰ ਫਿਰ ਮਤਲਬ ਜਦੇ ਉਸੀ ਵਕਤ ਮੈਨੂੰ ਪ੍ਰਕਾਸ਼ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ ਅਤੇ ਕਹਿੰਦੇ ਅਰਦਾਸ ਕਰ। ਅਤੇ ਵਾਹਿਗੁਰੂ ਮੇਰਾ ਮਨ ਇੱਕਦਮ ਮਤਲਬ ਖੁਸ਼ ਹੋ ਗਿਆ ਕਿ ਕਿ ਇੰਨੀ ਦੇਰ ਗੁਰੂ ਸਾਹਿਬ ਨੇ ਸਿਮਰਨ ਕਰਾਇਆ, ਨਹੀਂ ਪ੍ਰਕਾਸ਼ ਹੋਇਆ, ਅਤੇ ਹੁਣ ਥੋੜ੍ਹੀ ਦੇਰ ਮੈਂ ਉਦਾਸ, ਵਿਰਾਗ ਥੋੜ੍ਹਾ ਜਿਹਾ ਆਇਆ ਮੈਨੂੰ, ਅਤੇ ਵੀ ਵਾਹਿਗੁਰੂ ਜੀ ਨੇ ਦਰਸ਼ਨ ਦੇ ਕੇ ਕਹਿੰਦੇ ਅਰਦਾਸ ਕਰ। ਵਾਹਿਗੁਰੂ ਮੈਂ ਕਿਹਾ ਅਰਦਾਸ ਵੀ ਤੁਸੀਂ ਕਰਾਉਣੀ ਹੈ ਨਾ, ਤੁਸੀਂ ਬਖਸ਼ਿਸ਼ ਕਰਨੀ ਹੈ। ਅਤੇ ਵਾਹਿਗੁਰੂ ਅੱਜ ਤਬੀਅਤ ਠੀਕ ਨਹੀਂ ਸੀਗੀ ਅਤੇ ਜਾਣਾ ਸੀਗਾ, ਸੈਕਿੰਡ ਡੇ ਸੀਗਾ, ਅਤੇ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਰਖਵਾਇਆ ਉਹਨਾਂ ਨੇ ਅਖੰਡ ਪਾਠ, ਅਤੇ ਗੁਰੂ ਸਾਹਿਬ ਲੈ ਗਏ ਵਾਹਿਗੁਰੂ ਜੀ। ਮੇਰੀ ਤਾਂ ਤਬੀਅਤ ਬਿਲਕੁਲ ਠੀਕ ਨਹੀਂ ਸੀ, ਮੈਂ ਗੁਰੂ ਸਾਹਿਬ ਜੀ ਤੁਸੀਂ ਲੈ ਕੇ ਜਾਣਾ ਆ। ਗੁਰੂ ਸਾਹਿਬ ਲੈ ਗਏ ਵਾਹਿਗੁਰੂ ਜੀ। ਅਤੇ ਮੈਂ ਕਿਹਾ ਗੁਰੂ ਸਾਹਿਬ ਜੀ ਵੀ ਪਾਠ ਉੱਥੇ ਹੋਣਾ ਆ, ਅਤੇ ਤੁਸੀਂ ਵਾਹਿਗੁਰੂ ਮੇਰਾ ਮਨ ਕਰਦਾ ਸੁਰਤੀ ਲਾਵਾਂ, ਸਿਮਰਨ ਤੁਸੀਂ ਕਰਵਾਉਣਾ ਉੱਥੇ। ਅਤੇ ਵਾਹਿਗੁਰੂ ਉੱਦਾਂ ਹੀ ਹੋਇਆ, ਗੁਰੂ ਸਾਹਿਬ ਮੈਨੂੰ ਫਟਾਫਟ ਬਹੁਤ ਸੋਹਣਾ ਗੁਰੂ ਸਾਹਿਬ ਨੇ ਬਾਣਾ ਪਵਾ ਕੇ, ਨੀਲਾ ਹੀ ਬਾਣਾ ਪਾ ਕੇ ਗਈ ਸੀਗੀ, ਨੀਲਾ ਹੀ ਕੇਸਕੀ ਗੁਰੂ ਸਾਹਿਬ ਨੇ ਸਜਵਾਈ, ਬਹੁਤ ਪਿਆਰੀ ਕੇਸਕੀ ਅੱਜ ਗੁਰੂ ਸਾਹਿਬ ਨੇ ਸਜਵਾਈ, ਲੈ ਗਏ ਵਾਹਿਗੁਰੂ। ਅਤੇ ਜਦ ਉੱਥੇ ਦਰਸ਼ਨ ਮੱਥਾ ਟੇਕਿਆ ਵਾਹਿਗੁਰੂ, ਦਰਸ਼ਨ ਕੀਤੇ ਗੁਰੂ ਸਾਹਿਬ ਜੀ ਤੇ ਵਾਹਿਗੁਰੂ ਇੱਕਦਮ ਟਿਕਾਅ ਬਣ ਗਿਆ, ਇੱਕਦਮ ਜਿਹੜੀ ਬਾਣੀ ਉਹ ਪੜ੍ਹ ਰਹੇ ਸੀ ਪਾਠੀ ਸਾਹਿਬ ਵਾਹਿਗੁਰੂ ਬਹੁਤ ਵਧੀਆ ਐਨ ਗਾ ਕੇ ਉਹਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕਰਤੀ, ਕਿਉਂਕਿ ਜਦ ਸੰਗਤ ਬੈਠ ਜਾਂਦੀ ਹੈ ਫਿਰ ਉਹ ਮਤਲਬ ਉੱਚੀ ਬੋਲਦੇ ਨੇ। ਅਤੇ ਬਹੁਤ ਟਿਕਾਅ ਬਖਸ਼ਿਆ, ਬਹੁਤ ਟਿਕਾਅ ਵਾਹਿਗੁਰੂ, ਮੇਰਾ ਅੰਦਰ ਵਾਹਿਗੁਰੂ ਵਾਹਿਗੁਰੂ ਆਉਣ ਲੱਗ ਗਿਆ, ਅੰਦਰ ਦੇ ਪੂਰੀ ਵਾਈਬ੍ਰੇਸ਼ਨ ਮੇਰੇ ਵਾਹਿਗੁਰੂ ਆਉਣ ਲੱਗ ਗਿਆ ਵਾਹਿਗੁਰੂ। ਅਤੇ ਵਾਹਿਗੁਰੂ ਫਿਰ ਮਤਲਬ ਮੈਨੂੰ ਇੱਦਾਂ ਫੀਲ ਹੋ ਰਿਹਾ ਸੀਗਾ ਕਿ ਉੱਥੇ ਸਿਰਫ ਅਸੀਂ ਤਿੰਨ ਜਣੇ ਗਏ ਸੀਗੇ, ਵੀ ਅਸੀਂ ਨਹੀਂ ਹੈਗੇ। ਮੈਨੂੰ ਇਹ ਚੀਜ਼ ਸੂਖਮ ਰੂਪ 'ਚ ਵੀ ਦਿਖਾਈ ਦਿੱਤੀ ਕਿ ਨੀਲੇ ਬਾਣੇ ਵਾਲੇ ਵੀ ਬੈਠੇ ਆ ਇੱਥੇ, ਨੀਲੇ ਹੀ ਬਾਣੇ ਪਾਏ ਹੋਏ ਨੇ। ਇੱਦਾਂ ਮੈਨੂੰ ਮਤਲਬ ਮੈਂ ਦੱਸ ਹੀ ਨਹੀਂ ਸਕਦੀ ਉਹ ਚੀਜ਼, ਮੇਰਾ ਸੀਨ ਮੈਨੂੰ ਸਾਹਮਣੇ ਆ ਰਿਹਾ ਕਿ ਇੱਦਾਂ ਮੈਨੂੰ ਜਿਹੜੇ ਸੰਗਤ ਬੈਠੀ ਹੋਈ ਉੱਥੇ ਮਤਲਬ ਨਜ਼ਰ ਆਈ। ਸ਼ੁਕਰ ਗੁਰੂ ਸਾਹਿਬ ਜੀ ਦਾ ਵਾਹਿਗੁਰੂ। ਅਤੇ ਉਸ ਤੋਂ ਬਾਅਦ ਵਾਹਿਗੁਰੂ ਥੋੜ੍ਹਾ ਟਿਕਾਅ ਮਤਲਬ ਬਣਿਆ ਰਿਹਾ ਮੇਰਾ। ਫਿਰ ਵਾਹਿਗੁਰੂ ਫਿਰ ਪਾਠ ਮੈਨੂੰ ਸੁਣਨ ਲੱਗ ਗਿਆ ਅਤੇ ਵਾਹਿਗੁਰੂ ਫਿਰ ਮੇਰਾ ਮਨ ਕਰਿਆ ਵੀ ਜਿਹੜਾ ਬਾਣੀ ਪੜ੍ਹ ਰਹੇ ਨੇ ਨਾ, ਮੈਂ ਉਹ ਅੰਗ ਖੋਲ੍ਹ ਲੈਂਦੀ ਹਾਂ। ਅਤੇ ਵਾਹਿਗੁਰੂ ਫੋਨ 'ਚ ਐਪ ਹੈਗਾ ਅਤੇ ਮੈਂ ਉਸੀ ਵਕਤ ਜਿਹੜਾ ਬੋਲਦੇ ਸੀ ਮੈਂ ਖੋਲ੍ਹ ਲਿਆ ਅਤੇ ਨਾਲ ਦੀ ਨਾਲ ਉਹ ਬੋਲਦੇ ਸੀਗੇ, ਮੈਂ ਨਾਲ ਦੀ ਨਾਲ ਵੀ ਪੜ੍ਹੀ ਗਈ। ਜਿਹੜੀ ਮੈਨੂੰ ਪੰਕਤੀ ਪ੍ਰੋਪਰ ਸਮਝ ਆ ਰਹੀ ਸੀ, ਮੈਂ ਵਾਹਿਗੁਰੂ ਦੀ ਵਿਚਾਰ ਆਪਣੇ ਆਪ ਹੀ ਗੁਰੂ ਸਾਹਿਬ ਕਰਵਾ ਰਹੇ ਸੀ। ਉਸ ਤੋਂ ਬਾਅਦ ਵਾਹਿਗੁਰੂ ਜੀ ਅਰਦਾਸ ਹੋਈ, ਕਿਉਂਕਿ ਮੱਧ ਦੀ ਅਰਦਾਸ ਹੋਣੀ ਸੀ। ਅਰਦਾਸ ਤੋਂ ਬਾਅਦ ਤੇ ਵਾਹਿਗੁਰੂ ਜੀ ਗੁਰੂ ਸਾਹਿਬ ਨੇ ਫੇਰ ਹੁਕਮਨਾਮਾ ਬਖਸ਼ਿਆ ਵਾਹਿਗੁਰੂ। ਉਸ ਤੋਂ ਬਾਅਦ ਪ੍ਰਸ਼ਾਦ ਉਹਨਾਂ ਨੇ ਦੇ ਦਿੱਤਾ ਤੇ ਚਲੇ ਗਏ। ਤੇ ਵਾਹਿਗੁਰੂ ਬਸ ਸੁਨ ਸਮਾਧ ਗੁਰੂ ਸਾਹਿਬ ਨੇ ਮਤਲਬ ਇੱਦਾਂ ਟਿਕਾ ਬਖਸ਼ਿਆ ਵਾਹਿਗੁਰੂ। ਉਸ ਤੋਂ ਬਾਅਦ ਅਰਦਾਸ ਗੁਰੂ ਸਾਹਿਬ ਜੀ ਨੇ ਹੀ ਕਰਵਾਈ ਪੂਰੇ ਪਰਿਵਾਰ ਦੀ, ਪੂਰੇ ਪਰਿਵਾਰ ਦੀ ਵਾਹਿਗੁਰੂ ਗੁਰੂ ਸਾਹਿਬ ਨੇ ਅਰਦਾਸ ਕਰਵਾਈ ਕਿ ਪੂਰੇ ਪਰਿਵਾਰ ਨੂੰ ਗੁਰੂ ਸਾਹਿਬ ਜੀ ਗੁਰਸਿੱਖੀ ਤੁਸੀਂ ਬਖਸ਼ਣੀ ਆ, ਤੁਸੀਂ ਕਿਰਪਾ ਕਰਨੀ ਆ ਵਾਹਿਗੁਰੂ। ਬਹੁਤ ਭਿੱਜ ਕੇ ਗੁਰੂ ਸਾਹਿਬ ਨੇ ਅਰਦਾਸ ਕਰਵਾਈ। ਤੇ ਉਸ ਤੋਂ ਬਾਅਦ ਵਾਹਿਗੁਰੂ ਗੁਰੂ ਸਾਹਿਬ ਜੀ ਇਹ ਵੀ ਮੈਨੂੰ ਕਹਿ ਰਹੇ ਕਿ ਤੂੰ ਇਹਨਾਂ ਦੀ ਅਰਦਾਸ ਕਰ ਰਹੀ ਹੈ, ਤੇਰੇ ਆਪਣੇ ਬੱਚੇ ਵੀ। ਮੈਂ ਕਿਹਾ ਵਾਹਿਗੁਰੂ ਜੀ ਤੁਸੀਂ ਉਹਨਾਂ ਨੂੰ ਦੇਣੀ ਆ, ਮੈਨੂੰ ਪਤਾ ਆ, ਪਰ ਫਿਰ ਵੀ ਦੁਬਾਰਾ ਮੈਂ ਤੁਹਾਡੇ ਅੱਗੇ ਇਹੋ ਅਰਦਾਸ ਕਰਨੀ, ਗੁਰੂ ਸਾਹਿਬ ਜੀ ਦੋਨੇ ਬੱਚਿਆਂ ਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ, ਸੱਚਖੰਡ ਵਰਗਾ ਮਾਹੌਲ ਬਣਾ ਦਿਓ। ਤੇ ਵਾਹਿਗੁਰੂ ਜੀ ਗੁਰੂ ਸਾਹਿਬ ਜੀ ਨੇ ਬਹੁਤ ਮਤਲਬ ਜਿਸ ਤਰ੍ਹਾਂ ਇਸ ਤਰ੍ਹਾਂ ਲੱਗ ਰਿਹਾ ਸੀ ਖੁਸ਼ ਹੋ ਰਹੇ, ਕਿਉਂਕਿ ਉਹਨਾਂ ਨੇ ਮੈਨੂੰ ਵੀ ਅਰਦਾਸ ਕਰਵਾਈ। ਜਿਸ ਤਰ੍ਹਾਂ ਅਰਦਾਸ ਤੋਂ ਬਾਅਦ ਵਾਹਿਗੁਰੂ ਜੀ ਜਿਸ ਤਰ੍ਹਾਂ ਹੁਕਮਨਾਮਾ ਹੀ ਹੁੰਦਾ ਤੇ ਵਾਹਿਗੁਰੂ ਬਹੁਤ ਵਧੀਆ ਗੁਰੂ ਸਾਹਿਬ ਜੀ ਨੇ ਨਾ ਵੀ ਜਿਸ ਤਰ੍ਹਾਂ ਮੰਨ ਲਈ ਹੈ, ਮੈਂ ਪ੍ਰਵਾਨ ਕੀਤੀ ਹੈ ਵਾਹਿਗੁਰੂ ਅਰਦਾਸ। ਤੇ ਵਾਹਿਗੁਰੂ ਬਹੁਤ ਸ਼ੁਕਰਾਨਾ ਗੁਰੂ ਪਾਤਸ਼ਾਹ ਜੀ ਦਾ, ਬਹੁਤ ਸ਼ੁਕਰ ਹੈ ਵਾਹਿਗੁਰੂ।